FIR number 41/24 ਜਿਹੜੀ ਆ ਮਿਤੀ 4/4 ਨੂੰ ਦਰਜ ਕੀਤੀ ਗਈ। ਇਸੇ ਚਮਕੌਰ ਸਿੰਘ ਜੋ ਆਪਣੀ ਗਸ਼ਤ ਤੇ ਸੀਗਾ, ਤਾਂ ਇਹਨੇ ਜਦੋਂ 6 ਜਿਹੜੇ ਵਿਅਕਤੀ ਉਹ ਇਹਨਾਂ ਨੂੰ ਜਿਹੜਾ ਸ਼ੱਕ ਦੀ ਬਣਾ ਤੇ ਜਿਹੜੀ ਇਹਨਾਂ ਨੂੰ ਪੁੱਛਗਿੱਛ ਕੀਤੀ, ਤਾਂ ਉਹਨਾਂ ਦੇ ਪੋਜੀਸ਼ਨ ਚੋਂ 145 ਪੱਤੇ, ਜਿਹਦੇ 'ਚ ਹਰ ਇੱਕ ਪੱਤੇ ਦੇ ਵਿੱਚ 10-10 ਸੀ, ਤੇ 1450 ਗੋਲੀਆਂ ਜਿਹੜੀਆਂ ਰਿਕਵਰੀ ਕੀਤੀ ਗਈ ਹੈ ਸੀਏ ਦੀ ਟੀਮ ਵੱਲੋਂ। ਤਾਂ ਇਹਦੇ ਵਿੱਚ ਜੀ ਜਿਹੜਾ ਕੇਸ ਰਜਿਸਟਰ ਕੀਤਾ ਗਿਆ ਹੈਗਾ, ਇਹ ਮਾਰਕਾ ਸੀਗਾ ਟਰਾਮਾਡੋਲ ਜੀ।
ਕਿਹੜੀ ਜਗ੍ਹਾ ਤੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਸਰ?
ਇਹ ਜੀ ਚੰਦ ਬਾਜਾ ਇਹਨਾਂ ਨੇ ਲਾਈ ਸੀ, ਆਪਣਾ ਨੱਕ ਲਾਇਆ ਹੋਇਆ ਸੀ ਉੱਥੇ। ਜੀ।
ਸਰ, ਕੁਝ ਜਾਣਕਾਰੀ ਮਿਲੀ ਕਿ ਇੰਨੇ ਲੋਕ ਇੱਥੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਕਿਉਂ, ਕਿਸ ਮਕਸਦ ਦੇ ਨਾਲ ਇਹ?
ਇਹ ਜੀ ਦੂਜਾ ਖਾ ਪੀ ਲੈਂਦੇ ਆ, ਵੇਚ ਲੈਂਦੇ ਆ ਜੀ, ਬਸ ਨਸ਼ੇ ਕਰਕੇ ਫਿਰ ਮੁੜ ਕੇ ਜਿਹੜੀਆਂ ਵਾਰਦਾਤਾਂ ਕਰਦੇ ਆ, ਹੋਰ ਇਹੋ ਜਿਹੀਆਂ ਚੀਜ਼ਾਂ ਕਰਦੇ ਰਹਿੰਦੇ ਜੀ। ਬਸ ਹੁਣ ਅੱਗੇ ਤਫਤੀਸ਼ ਜਾਰੀ ਹੈ ਜੀ।
ਕੁਛ ਇਹਨਾਂ ਦੇ ਕੋਈ ਬੈਕਵਰਡ ਫਾਰਵਰਡ ਲਿੰਕ ਕੋਈ?
ਹਾਂਜੀ, ਕਰ ਰਹੇ ਹਾਂ। ਬੈਕਵਰਡ ਫਾਰਵਰਡ ਤਾਂ ਨੈਚੁਰਲੀ ਆ, ਇੰਨੀਆਂ ਗੋਲੀਆਂ ਕਿਸੇ ਜਗ੍ਹਾ ਤੋਂ ਹੀ ਆਉਂਦੀਆਂ।